ਹਾਂਜੀ, ਸਤਿ ਸ਼੍ਰੀ ਅਕਾਲ।
ਮੈਨੂੰ ਪਹਿਲਾਂ ਨਹੀਂ ਪਤਾ ਕਿ ਟੈਂਪੂ ਕਿਹਨੂੰ ਕਹਿੰਦੇ ਆ। ਇੰਡੀਆ ਤੋਂ ਜ਼ਰੂਰ ਸੁਣੀਦਾ ਸੀ ਖਬਰਾਂ ਦੇ ਵਿੱਚ, ਲੱਖੇ ਸਿਧਾਣੇ ਨੇ, ਹੋਰ ਕਈਆਂ ਨੇ ਕਿਹਾ। ਆ ਕੋਈ mad ਨਾਲ ਸੰਧੂ ਵੀ ਲਾਤਾ, ਸੰਧੂਆਂ ਦੀ ਬੇਇੱਜ਼ਤੀ ਕਰਾ ਕੇ ਰੱਖਤੀ ਇਸ ਨਾਂ ਨੇ। ਪਰ ਇਹ ਟੈਂਪੂ ਦਾ ਪ੍ਰਧਾਨ ਆ, ਇੱਥੇ ਇਹ ਲੱਤ ਲਾ ਗਿਆ ਜੇ, ਇੱਥੇ ਇਹ ਸਟੈਂਡ ਲੈ ਗਿਆ। ਕਹਿੰਦਾ ਸਾਡੀ ਯੂਨੀਅਨ ਭਾਵੇਂ ਜਿੱਦਾਂ ਦੀ ਮਾੜੀ ਜਾਂ ਚੰਗੀ ਆ, ਅਸੀਂ ਕੁਛ ਨਹੀਂ ਹੋਇਆ, ਅਸੀਂ ਨਹੀਂ ਪਰੇਡ ਤੇ ਆਉਂਦੇ। ਇਹਨੇ ਇਹ ਵੀ ਕਿਹਾ ਕਿ ਉੱਥੇ ਗੁਰੂਆਂ ਪੀਰਾਂ ਦੀ ਧਰਤੀ ਆ, ਕੈਂਸਲ ਹੋ ਗਈ, ਗੱਲ ਵੱਖਰੀ ਆ। ਕਿਤੇ ਨਾ ਕਿਤੇ ਆ ਕੇ ਇਹ ਸਟੈਂਡ ਲੈ ਗਿਆ। ਪਰ ਗੱਲ ਇੱਥੇ ਆ ਆਉਂਦੀ ਆ ਵੀ ਇਹਨਾਂ ਨੂੰ ਅੰਦਰੋਂ ਅੰਦਰੀ ਦੁੱਖ ਵੀ ਹੈਗਾ ਵਾ ਕਿ ਸਾਡੀ ਕਮਿਊਨਿਟੀ ਵਧਣੀ ਚਾਹੀਦੀ, ਘਟ ਰਹੀ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਵੇਖ ਲਓ ਵੀ ਇੱਕ ਸੋਸ਼ਲ ਮੀਡੀਆ ਇਹੋ ਜਿਹੇ ਕੁੱਤੇ ਬੰਦੇ ਆ, ਹਰਾਮੀ ਲੋਕ ਆ ਕਿ ਇਹਨੂੰ ਫੋਨ ਕਰ ਕਰ ਪੁੱਛਣ ਡੇ, ਬਿਆਨ ਲੈਣ ਡੇ ਕਿ ਦੱਸੋ ਇਹਨੇ ਕਿਹੜਾ ਕਿ ਬੰਗਲਾਦੇਸ਼ ਤੇ ਹਮਲਾ ਕੀਤਾ ਸੀਗਾ ਜਾਂ ਚੈਨੀਆਂ ਦੇ ਹੱਥ ਖੜੇ ਕਰਾ ਤੇ। ਹਰ ਇੱਕ ਨੂੰ ਪਤਾ ਵਾ ਕਿ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਆ, ਉੱਥੇ ਆ ਟੁੰਟਣੂ ਆਉਣ ਲੱਗੇ ਸੀ ਟੈਂਪੂ। ਇੱਕ ਗੱਲ ਹੈਗੀ ਆ, ਸਾਡੇ Gurdaspur ਦੇ ਹੁਣ ਬੰਦਿਆਂ ਨੂੰ ਪਤਾ ਲੱਗ ਗਿਆ ਵੀ ਚੰਡੀਗੜ੍ਹ ਬੜੇ ਟੈਂਪੂ ਆ। ਨਾਲ ਲਿਆ ਕਰਨਗੇ ਦੇਸੀ ਦੀ ਬੋਤਲ, ਨਾਲ ਲੈਣਗੇ ਭੁਜੀਆ। ਇਹਨਾਂ ਗੱਲ ਯਾਦ ਰੱਖਿਓ, ਚੰਡੀਗੜ੍ਹ ਗੁਰਦਾਸਪੁਰੀਏ ਜਾਣਗੇ ਜ਼ਰੂਰ, ਇਹਨਾਂ ਟੈਂਪੂਆਂ ਦੇ ਵੀ ਧੂਏ ਕੱਢ ਆਉਣੇ ਆ, ਇਹਨਾਂ ਟੈਂਪੂ ਵੀ ਚਲਾ ਦੇਣੇ ਆ। ਗੱਲ ਮੈਂ ਹਾਸੇ ਮਜ਼ਾਕ ਨਾਲ ਕਰਨ ਡਿਆ, ਪਰ ਗੁੱਸਾ ਇੰਨਾ ਦਾ ਕੋਈ ਗੱਲ ਕਰਨ ਵਾਲੀ ਨਹੀਂ। ਬਾਕੀ ਤੁਸੀਂ ਕਮੈਂਟ ਕਰਿਓ ਵੀ ਕੀ ਕਹਿੰਦੇ ਆ ਇਸ ਟੈਂਪੂ ਬਾਰੇ। ਸੰਧੂ ਵੀਰ ਗੁੱਸਾ ਨਾ ਕਰਨ, ਪਰ ਇਹਦਾ ਨਾਂ ਹੀ ਬਦਲ ਦਿਓ। ਇੱਕ ਕੁਰਬਾਨੀ ਕਰ ਦਿਓ ਮੇਰੇ ਵੀਰ ਸੰਧੂ, ਇਹਦਾ ਨਾਂ ਬਦਲ ਦਿਓ ਮੇਰੇ ਭਰਾ।